ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਪੂਹਲੇ ਕੈਟ ਦੀ ਮਸ਼ੂਕ ਹੁੰਦੀ ਸੀ ਇੱਕ, ਉਹਦੇ ਬਾਰੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦੇਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਜਿਹੜੇ ਲੋਕ ਨਿਹੰਗ ਬਾਣੇ ਹੇਠ ਲੁਕੇ ਪੂਹਲੇ ਬਦਮਾਸ਼ ਦੀਆਂ ਥੋੜੀਆਂ ਬਹੁਤ ਕਰਤੂਤਾਂ ਜਾਣਦੇ ਨੇ, ਉਹ ਪੂਹਲੇ ਦੀ ਸਾਥਣ ਅਮਰੀਕ ਕੌਰ ਉਰਫ ਅਮਰੀਕੋ ਨੂੰ ਵੀ ਜ਼ਰੂਰ ਜਾਣਦੇ ਹੋਣਗੇ, ਜੋ ਕਿ ਪੂਹਲੇ ਦੀ ਮਸ਼ੂਕ ਵਜੋਂ ਮਸ਼ਹੂਰ ਰਹੀ ਹੈ। ਅਮਰਕੋਟ ਦੇ ਸੁਬੇਗ ਸਿੰਘ ਦੀ ਪਤਨੀ ਅਮਰੀਕੋ, ਜਿਹੜੀ ਕਿ ਅੱਜ ਕਰੀਬ 100 ਕਿੱਲੇ ਜ਼ਮੀਨ ਦੀ ਮਾਲਕ ਹੈ, ਉਹ ਸੰਨ 86-87 ਅਮਰਕੋਟ ਪਿੰਡ ਵਿੱਚ ਇੱਕ ਇੱਕ ਗਲਾਸੀ ਸ਼ਰਾਬ ਦੀ ਵੇਚਿਆ ਕਰਦੀ ਸੀ। ਆਪਣੇ ਪਤੀ ਸੁਬੇਗ ਸਿੰਘ ਤੇ ਬੱਚਿਆਂ ਨਾਲ ਅਮਰੀਕੋ ਅਮਰਕੋਟ ਦੇ ਇੱਕ ਕਮਰੇ ਵਿੱਚ ਕਿਰਾਏ ਤੇ ਰਹਿੰਦੀ ਹੁੰਦੀ ਸੀ। ਫੇਰ ਬੜੇ ਹੀ ਨਾਟਕਮਈ ਢੰਗ ਨਾਲ ਅਮਰੀਕੋ ਦਾ ਪੂਹਲੇ ਨਾਲ ਮਿਲਾਪ ਹੋਇਆ। ਉਸ ਤੋਂ ਬਾਅਦ ਅਮਰੀਕੋ ਨੇ ਵੀ ਵਗਦੀ ਗੰਗਾ ਵਿੱਚ ਅਜਿਹੇ ਹੱਥ ਧੋਤੇ ਕਿ ਉਸ ਦੇ ਸਾਰੇ ਪਰਿਵਾਰ ਦੇ ਵਾਰੇ ਨਿਆਰੇ ਹੋ ਗਏ। ਅੱਜ ਉਹ ਕਰੋੜਾਂ ਰੁਪਏ ਦੀ ਮਾਲਕ ਹੈ ਤੇ ਉਸ ਦੇ ਬਿਲਕੁਲ ਅਨਪੜ੍ਹ ਭਰਾ ਦੇ ਪੁੱਤਰ ਪੁਲਿਸ ਵਿੱਚ ਨੌਕਰੀਆਂ ਅਲੱਗ ਕਰ ਰਹੇ ਨੇ। ਅਮਰੀਕੋ ਦੇ ਪੂਹਲੇ ਨਾਲ ਮਿਲਾਪ ਹੋਣ ਦੀ ਕਹਾਣੀ ਵੀ ਬੜੀ ਦਿਲਚਸਪ ਹੈ। ਅਮਰੀਕੋ ਦੇ ਦਿਓਰ ਦਾ ਇੱਕ ਰਿਸ਼ਤੇਦਾਰ ਜੁਝਾਰੂ ਸਿੰਘਾਂ ਵਿਚਲੇ ਭਾਈ ਅਮਰੀਕ ਸਿੰਘ ਕੌੜਾ ਦੇ ਗਰੁੱਪ ਵਿੱਚ ਸੀਗਾ। ਪੁਲਿਸ ਲਈ ਟੌਟੀ ਕਰਦਿਆਂ ਪੂਹਲਾ ਆਮ ਹੀ ਜੁਝਾਰੂ ਸਿੰਘਾਂ ਨੂੰ ਮੁਕਾਬਲੇ ਲਈ ਲਲਕਾਰਦਾ ਰਹਿੰਦਾ ਸੀ। ਜਦੋਂ ਜੁਝਾਰੂ ਸਿੰਘ ਮਿੱਥੀ ਥਾਂ ਤੇ ਮੁਕਾਬਲੇ ਲਈ ਪਹੁੰਚਦੇ ਤਾਂ ਪੂਹਲਾ ਉਕਤ ਥਾਂ ਨੂੰ ਫੋਰਸਾਂ ਦਾ ਘੇਰਾ ਪਵਾ ਦਿੰਦਾ ਸੀ। ਇਸ ਲਈ ਭਾਈ ਅਮਰੀਕ ਸਿੰਘ ਕੌੜਾ ਦੇ ਗਰੁੱਪ ਨੇ ਇੱਕ ਸਿੰਘ ਨੂੰ ਪੂਹਲੇ ਦੇ ਗਰੋਹ ਦੇ ਅੰਦਰ ਫਿੱਟ ਕਰ ਦਿੱਤਾ। ਉਹ ਸਿੰਘ ਅਮਰੀਕੋ ਦੇ ਦਿਓਰ ਦਾ ਰਿਸ਼ਤੇਦਾਰ ਸੀ। ਉਕਤ ਸਿੰਘ ਨੇ ਇੱਕ ਦਿਨ ਮੌਕਾ ਵੇਖ ਕੇ ਜਦੋਂ ਪੂਹਲੇ ਤੇ ਉਸ ਦੇ ਬਦਮਾਸ਼ ਸਾਥੀ ਨਸ਼ੇ ਵਿੱਚ ਗੁੱਟ ਘੂਕ ਸੁੱਤੇ ਪਏ ਸਨ, ਉਦੋਂ ਛੱਤ ਤੇ ਪਾਸਾ ਪਰਤ ਕੇ ਪਏ ਪੂਹਲੇ ਦੀ ਛਾਤੀ ਦਾ ਨਿਸ਼ਾਨਾ ਬੰਨ੍ਹ ਕੇ 315 ਬੋਰ ਦੀ ਰਾਈਫਲ ਨਾਲ ਗੋਲੀ ਚਲਾ ਦਿੱਤੀ। ਗੋਲੀ ਪੂਹਲੇ ਦੀ ਛਾਤੀ ਦੇ ਸੱਜੇ ਪਾਸੇ ਨੂੰ ਚੀਰ ਕੇ ਆਰ-ਪਾਰ ਲੰਘ ਗਈ ਤੇ ਨਾਲ ਹੀ ਸੁੱਤੇ ਪੂਹਲੇ ਦੇ ਸਾਥੀ ਜੋਗਾ ਸਿੰਘ ਦੇ ਵੀ ਜਾ ਵੱਜੀ। ਇੱਕਦਮ ਹੀ ਭਾਜੜ ਜਿਹੀ ਪੈ ਗਈ। ਅੱਬੜ ਵਾਹੇ ਉੱਠੇ ਪੂਹਲੇ ਦੇ ਪਾਲਤੂ ਗੁੰਡਿਆਂ ਨੇ ਗੋਲੀਆਂ ਚਲਾਉਣੀਆਂ ਆਰੰਭ ਕਰ ਦਿੱਤੀਆਂ। ਇਸ ਭੱਜ ਦੌੜ ਵਿੱਚ ਪੂਹਲੇ ਤੇ ਗੋਲੀ ਚਲਾਉਣ ਵਾਲਾ ਸਿੰਘ ਬਚ ਨਿਕਲਿਆ। ਉਦੋਂ ਸ਼ਾਇਦ ਪੂਹਲੇ ਦੇ ਕਹਿਰ ਤੋਂ ਬਚਣ ਲਈ ਹੀ ਅਮਰੀਕੋ ਹਸਪਤਾਲ ਵਿੱਚ ਦਾਖਲ ਪੂਹਲੇ ਦਾ ਪਤਾ ਲੈਣ ਗਈ। ਫਿਰ ਉਹ ਹਸਪਤਾਲ ਇਸ ਬਦਮਾਸ਼ ਲਈ ਰੋਟੀ ਲੈ ਕੇ ਜਾਣ ਲੱਗ ਪਈ। ਇਹ ਨੇੜਤਾ ਬਹੁਤ ਹੀ ਕਰੀਬੀ ਸਾਂਝ ਵਿੱਚ ਬਦਲ ਗਈ। ਪੂਹਲੇ ਦੀ ਨੇੜਤਾ ਦੇ ਨਸ਼ੇ ਵਿੱਚ ਅਮਰੀਕੋ ਨੇ ਖਰਮਸਤੀਆਂ ਆਰੰਭ ਕਰ ਦਿੱਤੀਆਂ। ਹੁਣ ਉਸ ਨੇ ਸ਼ਰੇਆਮ ਰੂੜੀ ਮਾਰਕਾ ਸ਼ਰਾਬ ਦਾ ਧੰਦਾ ਵੱਡੇ ਪੱਧਰ ਤੇ ਆਰੰਭ ਕਰ ਦਿੱਤਾ। ਪੂਹਲੇ ਰਾਹੀਂ ਧਮਕੀ ਦਵਾ ਕੇ ਮਕਾਨ ਮਾਲਕ ਬ੍ਰਾਹਮਣ ਭਜਾ ਦਿੱਤੇ ਤੇ ਪੂਰੇ ਮਕਾਨ ਤੇ ਉਹਨੇ ਆਪਣਾ ਕਬਜ਼ਾ ਕਰ ਲਿਆ। ਅਮਰੀਕੋ ਦਾ ਹੌਸਲਾ ਇੰਨਾ ਵੱਧ ਗਿਆ ਕਿ ਉਸ ਨੇ ਨਜਾਇਜ਼ ਸ਼ਰਾਬ ਵਿਰੁੱਧ ਛਾਪਾ ਮਾਰਨ ਆਏ ਏਐਸਆਈ ਦੇ ਥੱਪੜ ਕੱਢ ਮਾਰਿਆ। ਪੂਹਲੇ ਦੀ ਸੁਰੱਖਿਆ ਵਿੱਚ ਲੱਗੇ ਕੁਝ ਜਵਾਨ ਉਹਦੇ ਨਾਲ ਸਨ। ਏਐਸਆਈ ਨੇ ਸਾਰੇ ਹਾਲਾਤ ਵੇਖ ਕੇ ਡੀਐਸਪੀ ਪਰਮਜੀਤ ਸਿੰਘ ਗਿੱਲ ਨੂੰ ਰਿਪੋਰਟ ਕੀਤੀ। ਗੁੱਸੇ ਵਿੱਚ ਆ ਕੇ ਡੀਐਸਪੀ ਗਿੱਲ ਨੇ ਖੁਦ ਛਾਪਾ ਮਾਰਿਆ ਤੇ ਸ਼ਰਾਬ ਰੱਖਣ ਵਾਲੀ ਟਿਊਬ ਅਮਰੀਕੋ ਦੇ ਗਲ ਵਿੱਚ ਪਾ ਲਈ ਤੇ ਮੂੰਹ ਕਾਲਾ ਕਰਕੇ ਸਾਰੇ ਪਿੰਡ 'ਚ ਘੁਮਾਇਆ ਉਹਨੂੰ। ਫਿਰ ਇਸੇ ਹਾਲਤ ਵਿੱਚ ਭਿੱਖੀਵਿੰਡ ਚੌਂਕ ਵਿੱਚ ਜਾ ਖਿਲਾਰੀ ਉਹ। ਉਧਰ ਪੂਹਲੇ ਨੂੰ ਪਤਾ ਲੱਗਾ ਤਾਂ ਉਸ ਨੇ ਆਈਜੀ ਮਹਿਲ ਸਿੰਘ ਭੁੱਲਰ ਨਾਲ ਗੱਲ ਕਰਕੇ ਆਪਣੀ ਇਸ ਅਹਿਮ ਸਾਥਣ ਦੀ ਬੰਦ ਖਲਾਸੀ ਕਰਵਾਈ। ਇਸ ਤੋਂ ਬਾਅਦ ਪੂਹਲੇ ਨੇ ਅਮਰੀਕੋ ਤੋਂ ਸ਼ਰਾਬ ਦਾ ਧੰਦਾ ਛੁਡਾ ਕੇ ਹੋਰ ਧੰਦਿਆਂ ਵਿੱਚ ਲਾ ਲਿਆ ਉਹਨੂੰ।
ਮੰਡ ਵਿੱਚ 9 ਕਿੱਲੇ ਜ਼ਮੀਨ ਤੇ ਕਬਜ਼ਾ ਕਰਵਾਇਆ ਉਹਨੇ। ਬ੍ਰਾਹਮਣਾਂ ਦੇ ਮੱਲੇ ਹੋਏ ਮਕਾਨ ਤੇ ਚੁਬਾਰਾ ਪਾ ਕੇ ਬੰਕਰ ਤਿਆਰ ਕਰਵਾਏ ਤੇ ਪੂਹਲੇ ਦੇ ਗੁੰਡੇ ਉਸ ਦੀ ਰਾਖੀ ਲਈ ਉੱਥੇ ਹੀ ਰਹਿਣ ਲੱਗ ਪਏ। ਮੰਡ ਵਾਲੀ ਕਬਜ਼ੇ ਵਿੱਚ ਕੀਤੀ ਜ਼ਮੀਨ ਤੇ ਇੱਕ ਵਾਰ ਜਦੋਂ ਅਮਰੀਕੋ ਦਾ ਪਤੀ ਸੁਬੇਗ ਸਿੰਘ ਤੇ ਉਹਦਾ ਇੱਕ ਸਾਥੀ ਤੋਰੀਆਂ ਬੀਜਣ ਜਾ ਰਹੇ ਸਨ ਤਾਂ ਉਹਨਾਂ ਦਾ ਸਿੰਘਾਂ ਨਾਲ ਸਾਹਮਣਾ ਹੋ ਗਿਆ। ਸ਼ਰਾਬ ਅਤੇ ਪੂਹਲੇ ਦੀ ਨੇੜਤਾ ਦੇ ਨਸ਼ੇ ਵਿੱਚ ਸੁਬੇਗ ਸਿੰਘ ਜੁਝਾਰੂ ਸਿੰਘਾਂ ਨੂੰ ਗਾਲਾਂ ਕੱਢਣ ਲੱਗ ਪਿਆ। ਸਿੰਘਾਂ ਨੇ ਸਾਲਟਾਂ ਸਿੱਧੀਆਂ ਕਰਕੇ ਦੋਹਾਂ ਨੂੰ ਹੀ ਭੰਨ ਸੁੱਟਿਆ। ਇਸ ਤੋਂ ਬਾਅਦ ਪੂਹਲੇ ਨੇ ਆਪਣੇ ਜੁੰਡਲੀ ਦੇ ਯਾਰ ਪੁਲਿਸ ਅਫਸਰਾਂ ਨਾਲ ਗੱਲ ਕਰਕੇ ਅਮਰੀਕੋ, ਉਸ ਦੇ ਅਨਪੜ੍ਹ ਭਰਾ, ਅਨਪੜ੍ਹ ਪੁੱਤਰ ਤੇ ਧੀ ਸਾਰਿਆਂ ਨੂੰ ਸਮੇਤ ਅਮਰੀਕੋ ਦੇ ਪੁਲਿਸ ਵਿੱਚ ਸਿਪਾਹੀ ਦਾ ਰੈਂਕ ਦਵਾ ਦਿੱਤਾ। ਹਥਿਆਰ ਮਿਲ ਗਏ ਤੇ ਤਨਖਾਹਾਂ ਹਰ ਮਹੀਨੇ ਮਿਲਣ ਲੱਗ ਪਈਆਂ। ਪੂਹਲੇ ਨੇ ਆਪਣੇ ਵਾਲੀ ਨੀਤੀ ਹੀ ਵਰਤ ਕੇ ਅਮਰੀਕੋ ਦੇ ਘਰ ਤੇ ਵੀ ਕੁਝ ਨਕਲੀ ਹਮਲੇ ਕੀਤੇ ਤੇ ਉਸ ਨੂੰ ਪੁਲਿਸ ਦੀ ਵੱਡੀ ਸੁਰੱਖਿਆ ਛਤਰੀ ਦਵਾ ਦਿੱਤੀ। ਅਮਰੀਕੋ ਹੁਣ ਸਰਦਾਰਨੀ ਅਮਰੀਕ ਕੌਰ ਬਣ ਚੁੱਕੀ ਸੀ, ਜਿਸ ਦਾ ਵੱਡੇ ਵੱਡੇ ਪੁਲਿਸ ਅਫਸਰਾਂ ਨਾਲ ਮੇਲਜੋਲ ਸੀਗਾ। ਪੁਲਿਸ ਵਿੱਚ ਨੌਜਵਾਨਾਂ ਨੂੰ ਭਰਤੀ ਕਰਵਾਉਣ ਲਈ ਉਹ ਵੱਡੀ ਪੱਧਰ ਤੇ ਕਮਿਸ਼ਨ ਵੀ ਲੈਂਦੀ ਸੀ। ਹੁਣ ਉਹ ਦਿਨ ਰਾਤ ਪੂਹਲੇ ਨਾਲ ਰਹਿ ਕੇ ਉਸ ਦੀ ਹਰ ਖੁਆਇਸ਼ ਨੂੰ ਪੂਰਤੀ ਲਈ ਕੰਮ ਕਰਨ ਲੱਗ ਪਈ। ਇਸ ਦੇ ਇਵਜ਼ ਵਿੱਚ ਪੂਹਲੇ ਨੇ ਪੁਲਿਸ ਅਫਸਰਾਂ ਰਾਹੀਂ ਇਸ ਨੂੰ ਸ਼ੌਰੀਆ ਚੱਕਰ ਦਵਾਇਆ। ਪੂਹਲੇ ਨੂੰ ਖੁਸ਼ ਰੱਖਣ ਲਈ ਅਮਰੀਕੋ ਨੇ ਆਪਣੇ ਪਰਿਵਾਰ ਦੀ ਇੱਜ਼ਤ ਮਹਿਫੂਜ਼ ਰੱਖਣ ਲਈ ਵੀ ਕੋਈ ਵਿਸ਼ੇਸ਼ ਯਤਨ ਨਹੀਂ ਕੀਤਾ। ਅਮਰੀਕੋ ਦੇ ਬੱਚਿਆਂ ਦੇ ਵਿਆਹ ਵਿੱਚ ਪੂਹਲੇ ਨੇ ਪਿਓ ਵਜੋਂ ਮਿਲਣੀ ਕੀਤੀ। ਬੇਸ਼ੱਕ ਇਹਨਾਂ ਦੋਹਾਂ ਦਾ ਕਿਤੇ ਵੀ ਵਿਆਹ ਨਹੀਂ ਸੀ ਹੋਇਆ। ਲੱਲੇ ਬੂਹ ਪਿੰਡ ਦਾ ਕਾਬਲ ਸਿੰਘ ਉਰਫ ਡੀਸੀ ਪੂਹਲੇ ਦੇ ਗਰੋਹ ਦਾ ਮੈਂਬਰ ਸੀ। ਉਹ ਅਮਰੀਕੋ ਵੱਲੋਂ ਮੰਡ ਵਿੱਚ ਦੱਬੀ ਜ਼ਮੀਨਾਂ ਦੇ ਮਾਲਕ ਦਾ ਪੱਖ ਲੈਂਦਾ ਸੀ। ਅਮਰੀਕੋ ਨੇ ਪੂਹਲੇ ਨੂੰ ਕਿਹਾ, ਪੂਹਲੇ ਨੇ ਡੀਸੀ ਦੀਆਂ ਲੱਤਾਂ ਤੋੜ ਦਿੱਤੀਆਂ। 8-10 ਦਿਨ ਡੀਸੀ ਉਸੇ ਹਾਲਤ ਵਿੱਚ ਹੀ ਉਹ ਤੜਫਦਾ ਰਿਹਾ ਤਾਂ ਫਿਰ ਪੂਹਲੇ ਨੇ ਉਸ ਨੂੰ ਖਤਮ ਕਰਕੇ ਦਰਿਆ ਵਿੱਚ ਰੋੜ੍ਹ ਦਿੱਤਾ। ਅਮਰੀਕੋ ਇੱਕ ਵਾਰ ਆਪਣੀ ਨੂੰਹ ਨਾਲ ਕਿਸੇ ਗੱਲ ਤੋਂ ਲੜ ਪਈ। ਨੂੰਹ ਨੇ ਅੱਗੋਂ ਤਾਅਨਾ ਮਾਰ ਦਿੱਤਾ ਕਿ ਤੂੰ ਤਾਂ ਪੂਹਲੇ ਨੂੰ ਆਪਣਾ ਖਸਮ ਬਣਾਇਆ ਹੋਇਆ ਹੈ। ਅਮਰੀਕੋ ਨੇ ਇਹ ਗੱਲ ਪੂਹਲੇ ਨੂੰ ਜਾ ਦੱਸੀ। ਪੂਹਲੇ ਨੇ ਵਾਅਦਾ ਕੀਤਾ ਵੀ ਮੈਂ ਉਹਦੀ ਇਹੋ ਜਿਹੀ ਜ਼ਬਾਨ ਬੰਦ ਕਰਾਊਂ ਕਿ ਮੁੜ ਕੇ ਉਹ ਤੈਨੂੰ ਇੰਨੀ ਗੱਲ ਕਦੇ ਨਹੀਂ ਕਹੂਗੀ। ਬਾਬਾ ਮੋਹਨ ਸਿੰਘ ਮੋਗੇ ਵਿੱਚ ਰਿਹਾ ਕਰਦੇ ਸਨ। ਇੱਕ ਪੂਹਲਾ ਲੁਧਿਆਣੇ ਇੱਕ ਜੂਆ ਖੇਡਦਿਆਂ ਗੋਲੀ ਚਲਾਉਣ ਵਾਲੇ ਕੇਸ ਵਿੱਚੋਂ ਭਗੌੜਾ ਹੋਣ ਪਿੱਛੋਂ 6-7 ਮਹੀਨੇ ਰਿਹਾ ਸੀ ਉੱਥੇ। ਉਸ ਨੇ ਪੂਹਲੇ ਦੀ ਮਾੜੇ ਦਿਨਾਂ ਵਿੱਚ ਆਰਥਿਕ ਮਦਦ ਵੀ ਕੀਤੀ ਸੀ। 5 ਮੰਝਾਂ ਵੀ ਦਿੱਤੀਆਂ ਸਨ, ਪਰ ਪੂਹਲੇ ਨੇ ਉਸ ਦੀ ਜ਼ਮੀਨ ਅਮਰੀਕੋ ਨੂੰ ਦਿਵਾਉਣ ਲਈ ਉਸ ਨੂੰ ਮੋਗੇ ਗਊਸ਼ਾਲਾ ਵਿੱਚੋਂ ਚੱਕ ਲਿਆਂਦਾ। ਪੂਹਲਾ ਤੇ ਅਮਰੀਕੋ ਉਸ ਨੂੰ ਸਾਰੀ ਰਾਤ ਗੁੰਡਿਆਂ ਕੋਲੋਂ ਕਢਵਾਉਂਦੇ ਰਹੇ। ਇਸ ਤਰ੍ਹਾਂ ਉਸ ਦੀ ਜ਼ਮੀਨ ਅਮਰੀਕੋ ਦੇ ਨਾਂ ਲਵਾ ਕੇ ਉਸ ਨੂੰ ਕਤਲ ਕਰ ਦਿੱਤਾ ਗਿਆ। ਜਦੋਂ ਪੂਹਲਾ ਪਿੰਡ ਦੇ ਅੰਦਰ ਨਵਾਂ ਗੁਰਦੁਆਰਾ ਬਣਨੋਂ ਰੋਕਣ ਲਈ ਪੂਹਲਾ ਗਰੋਹ ਨੇ ਕੁਝ ਮਿਸਤਰੀ ਅਗਵਾ ਕਰ ਲਏ ਤਾਂ ਲੋਕ ਰੋਹ ਦੇ ਦਬਾਅ ਵਿੱਚ ਪੂਹਲੇ ਦੀ ਗ੍ਰਿਫਤਾਰੀ ਹੋਈ। ਉਦੋਂ ਅਮਰੀਕੋ ਇੱਕ ਵਾਰ ਫੇਰ ਪੱਤਰਕਾਰਾਂ ਦੇ ਸਾਹਮਣੇ ਆਈ ਤੇ ਅੱਤਵਾਦ ਨਾਲ ਲੜਾਈ ਲੜਨ ਦੀ ਦੁਹਾਈ ਪਾਉਂਦਿਆਂ ਹੋਇਆਂ ਪੂਹਲੇ ਦੀ ਰਿਹਾਈ ਲਈ ਸਰਗਰਮ ਹੋ ਗਈ ਉਹ। ਪਰ ਜਦੋਂ ਕੈਪਟਨ ਸਰਕਾਰ ਨੇ ਗੰਭੀਰਤਾ ਨਾਲ ਪੂਹਲੇ ਦੇ ਜ਼ੁਲਮਾਂ ਦਾ ਹਿਸਾਬ ਕਿਤਾਬ ਕਰਨਾ ਆਰੰਭ ਕਰ ਦਿੱਤਾ ਤਾਂ ਅਮਰੀਕੋ ਘਬਰਾ ਗਈ। ਉਸ ਨੇ ਕਰਨਲ GS Sandhu ਨੂੰ ਸੁਨੇਹਾ ਭੇਜ ਕੇ ਪੈਰਾਂ ਵਿੱਚ ਚੁੰਨੀ ਧਰ ਦੇਣ ਤੱਕ ਦੀ ਮਿੰਨਤਾਂ ਕੀਤੀਆਂ, ਪਰ ਪੂਹਲੇ ਨਾਲ ਮਿਲ ਕੇ ਕੀਤੇ ਸੈਂਕੜੇ ਪਾਪ ਉਸ ਦਾ ਖਹਿੜਾ ਨਹੀਂ ਸੀ ਛੱਡਦੇ। ਉਸ ਨੇ ਮੋਗੇ ਦੇ ਇਸ ਕਤਲ ਕੇਸ ਵਿੱਚ ਬਾਹਰੋਂ-ਬਾਹਰ ਜ਼ਮਾਨਤਾਂ ਕਰਵਾ ਲਈਆਂ, ਪਰ ਜ਼ੁਲਮਾਂ ਦੀ ਪੈੜ ਨੱਪਣ ਤੁਰੇ ਸੂਰਮੇ ਪੂਹਲੇ ਦੇ ਨਾਲ-ਨਾਲ ਉਸ ਦੇ ਵੀ ਇੱਕ-ਇੱਕ ਜੁਰਮ ਦਾ ਹਿਸਾਬ ਕਰਨ ਲਈ ਦ੍ਰਿੜ ਸਨ।
ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਇਹ ਜਾਂਚ ਕਰਵਾਵੇ ਕਿ ਕਿਸੇ ਵੇਲੇ ਇੱਕ ਇੱਕ ਗਲਾਸੀ ਸ਼ਰਾਬ ਵੇਚਣ ਵਾਲੀ ਇਹ ਔਰਤ ਅੱਜ ਕਰੋੜਪਤੀ ਕਿਵੇਂ ਬਣ ਬੈਠੀ ਹੈ। ਐਸੇ ਤਰ੍ਹਾਂ ਦੋਸਤੋ, ਪੂਹਲਾ ਕਈ ਵਾਰ ਬੰਦੇ ਮਾਰ ਕੇ ਉਹਨਾਂ ਨੂੰ ਰਿੰਨਦਾ ਵੀ ਸੀਗਾ। ਇਹਦਾ ਵੀ ਇੱਕ ਕਿੱਸਾ ਤੁਹਾਨੂੰ ਸੁਣਾਉਂਦੇ ਹਾਂ। ਜਿਉਂ ਹੀ ਅਸੀਂ ਉਸ ਘਰ ਦੇ ਅੰਦਰ ਕਦਮ ਰੱਖਿਆ ਤਾਂ ਵਿਹੜੇ ਦਾ ਸੁੰਨਾਪਨ ਇਸ ਘਰ ਤੇ ਵਰਤੇ ਕਹਿਰ ਨੂੰ ਬਿਨਾਂ ਬੋਲਿਆਂ ਹੀ ਬਿਆਨ ਕਰ ਰਿਹਾ ਸੀ। ਘਰ ਦੇ ਅੰਦਰ ਇੱਕ ਇੱਕ ਕਮਰੇ ਵਿੱਚੋਂ ਨਿਕਲ ਕੇ ਆਈ ਗੁਰਮੀਤ ਕੌਰ ਦੇ ਚਿਹਰੇ ਉੱਪਰ ਉਦਾਸੀ, ਫਿਕਰ ਤੇ ਬੇਵਸੀ ਦੇ ਚਿੰਨ੍ਹ ਸਾਫ਼ ਵੇਖੇ ਜਾ ਸਕਦੇ ਸਨ। ਫਿਰ ਪਰਿਵਾਰ ਦੇ ਸਾਰੇ ਹੀ ਜੀਆਂ ਨੇ ਸਾਨੂੰ ਇਸ ਪਰਿਵਾਰ ਦੇ ਸਭ ਤੋਂ ਛੋਟੇ ਤੇ ਸਰੀਰਕ ਪੱਖੋਂ ਸਭ ਤੋਂ ਤਕੜੇ ਪੁੱਤਰ ਜਸਬੀਰ ਸਿੰਘ ਜੱਸੇ ਨੂੰ ਪੂਹਲੇ ਬਦਮਾਸ਼ ਵੱਲੋਂ ਕੋਹ-ਕੋਹ ਕੇ ਕਤਲ ਕੀਤੇ ਜਾਣ ਦੀ ਘਟਨਾ ਸੁਣਾਉਣੀ ਆਰੰਭ ਕੀਤੀ। ਇੱਕ ਪਰਿਵਾਰਕ ਜੀ ਦਾ ਸੁਣਾਉਂਦੇ ਸੁਣਾਉਂਦੇ ਰੁੱਗ ਭਰਿਆ ਜਾਂਦਾ ਤਾਂ ਦੂਜਾ ਪਰਿਵਾਰਕ ਮੈਂਬਰ ਗੱਲ ਨੂੰ ਅੱਗੇ ਦੱਸਣਾ ਆਰੰਭ ਕਰ ਦਿੰਦਾ। ਪਿੰਡ ਛੋਟੇ ਵਰਪਾਲ ਨੇੜੇ ਤਰਨਤਾਰਨ ਦੇ ਕਿਸਾਨ ਦਲੀਪ ਸਿੰਘ ਤੇ ਉਸ ਦੀ ਪਤਨੀ ਗੁਰਬਚਨ ਕੌਰ ਦੇ 4 ਬੱਚੇ ਸਨ। ਉਹਨਾਂ ਵਿੱਚੋਂ ਹੀ ਸਭ ਤੋਂ ਛੋਟਾ ਜਸਬੀਰ ਸਿੰਘ ਸੀਗਾ। ਚੱਬਾ ਪਿੰਡ ਦੇ ਸਰਕਾਰੀ ਸਕੂਲ ਵਿੱਚ ਪੜ੍ਹਦਾ ਜਸਬੀਰ ਸਿੰਘ ਉੱਥੇ ਨੇੜੇ ਹੀ ਡੇਰਾ ਸ਼ਹੀਦ ਬਾਬਾ ਨੌਦ ਸਿੰਘ ਵਿਖੇ ਆਉਣ ਜਾਣ ਲੱਗ ਪਿਆ ਸੀ। ਫਿਰ ਉਸਨੇ ਖੁਦ ਵੀ ਨਿਹੰਗ ਬਾਣਾ ਧਾਰਨ ਕਰ ਲਿਆ। ਸੰਨ 1991 ਵਿੱਚ ਜਦੋਂ ਜਸਬੀਰ ਦਾ ਵਿਆਹ ਪਿੰਡ ਮਸਤਗੜ੍ਹ ਨੇੜੇ ਖੇਮਕਰਨ ਜ਼ਿਲ੍ਹਾ ਅੰਮ੍ਰਿਤਸਰ ਦੇ ਸਰਦਾਰ ਸਾਹਿਬ ਸਿੰਘ ਦੀ ਪੁੱਤਰੀ ਗੁਰਮੀਤ ਕੌਰ ਨਾਲ ਹੋਇਆ ਤਾਂ ਉਦੋਂ ਵੀ ਉਹ ਨਿਹੰਗ ਬਾਣੇ ਵਿੱਚ ਹੀ ਸੀਗਾ। ਉਸ ਦੇ ਘਰ 2 ਲੜਕੇ ਤੇ ਇੱਕ ਲੜਕੀ, ਕੁੱਲ 3 ਬੱਚੇ ਪੈਦਾ ਹੋਏ। ਨਵੇਂ ਰੋਜ਼ਗਾਰ ਦੇ ਲਈ ਜਸਬੀਰ ਸਿੰਘ ਅੰਮ੍ਰਿਤਸਰ ਸ਼ਹਿਰ ਵਿੱਚ ਵਸੇ ਹੋਏ ਆਪਣੇ ਭਰਾਵਾਂ ਦੇ ਨੇੜੇ ਆ ਕੇ ਰਹਿਣ ਲੱਗ ਪਿਆ। ਇੱਥੇ ਇੱਕ ਰਹਿਣ ਜੋਗਾ ਮਕਾਨ ਦਾ ਪ੍ਰਬੰਧ ਕਰਕੇ ਉਸਨੇ ਮੱਝਾਂ ਦੀ ਖਰੀਦ ਵੇਚ ਦਾ ਕੰਮ ਆਰੰਭ ਕਰ ਦਿੱਤਾ। ਧਾਰਮਿਕ ਰੁਚੀ ਹੋਣ ਕਾਰਨ ਉਹ ਹਰ ਇੱਕ ਤਿਉਹਾਰ ਜਾਂ ਜੋੜ ਮੇਲੇ ਦੇ ਮੌਕੇ ਸਮਾਂ ਕੱਢ ਕੇ ਉੱਥੇ ਜ਼ਰੂਰ ਜਾਇਆ ਕਰਦਾ। ਸੰਨ 2001 ਦਾ ਜੂਨ ਦਾ ਮਹੀਨਾ ਸੀ ਜਦੋਂ ਜਸਬੀਰ ਸਿੰਘ ਪੂਹਲਾ ਪਿੰਡ ਵਿੱਚ ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਯਾਦ ਵਿੱਚ ਲੱਗੇ ਜੋੜ ਮੇਲੇ ਤੇ ਹਾਜ਼ਰੀ ਭਰਨ ਗਿਆ। ਉਸ ਦਾ ਪਰਿਵਾਰ ਉਸ ਦੀ ਵਾਪਸੀ ਦੀ ਉਡੀਕ ਕਰਦਾ ਰਿਹਾ, ਪਰ ਹਮੇਸ਼ਾ ਦੀ ਤਰ੍ਹਾਂ ਜਸਬੀਰ ਸਿੰਘ ਵਾਪਸ ਨਾ ਪਰਤਿਆ। ਫਿਰ ਵੀ ਪਰਿਵਾਰ ਨੂੰ ਚਿੰਤਾ ਨਹੀਂ ਸੀਗੀ, ਸੋਚਿਆ ਵੀ ਕੋਈ ਕੰਮ ਪੈ ਗਿਆ ਹੋਣਾ। ਪਰ ਇਸੇ ਸਮੇਂ ਦੌਰਾਨ ਇੱਕ ਔਰਤ ਜਸਬੀਰ ਸਿੰਘ ਦਾ ਘਰ ਪੁੱਛਦੀ ਪੁਛਾਉਂਦੀ ਆਈ। ਉਸਨੇ ਆ ਕੇ ਦੱਸਿਆ ਵੀ ਪੂਹਲੇ ਨਿਹੰਗ ਨੇ ਤੁਹਾਡੇ ਮੁੰਡੇ ਦੀਆਂ ਲੱਤਾਂ ਬਾਹਾਂ ਤੋੜ ਦਿੱਤੀਆਂ ਨੇ, ਜਾ ਕੇ ਜੇ ਛੁਡਾ ਸਕਦੇ ਹੋ ਤਾਂ ਉਹਨੂੰ ਛੁਡਾ ਲਓ। ਪਰਿਵਾਰ ਦੇ ਸਾਰੇ ਮੈਂਬਰ ਇੱਕਦਮ ਘਬਰਾ ਗਏ। ਹੋ ਸਕਦਾ ਸੀ ਵੀ ਜਸਬੀਰ ਸਿੰਘ ਬਦਮਾਸ਼ ਪੂਹਲੇ ਦੀ ਕਿਸੇ ਧੱਕੇਸ਼ਾਹੀ ਦਾ ਵਿਰੋਧ ਕਰਨ ਦੀ ਜੁਰਤ ਕਰ ਬੈਠਾ ਹੋਵੇ। ਇਸ ਪਰਿਵਾਰ ਦੇ ਕੁਝ ਮੈਂਬਰਾਂ ਨੇ ਨਿਹੰਗ ਬਾਣੇ ਹੇਠ ਲੁਕੇ ਵਹਿਸ਼ੀ ਦਰਿੰਦੇ ਅਜੀਤ ਪੂਹਲੇ ਦੇ ਕਈ ਕਾਰਨਾਮੇ ਸੁਣੇ ਹੋਏ ਸਨ, ਬਲਕਿ ਅਨੰਦਪੁਰ ਸਾਹਿਬ ਦੇ ਭਰਵੇਂ ਜੋੜ ਮੇਲੇ ਤੇ ਸ਼ਰੇਆਮ ਸੰਗਤ ਅਤੇ ਪੁਲਿਸ ਦੀ ਮੌਜੂਦਗੀ ਵਿੱਚ ਪੂਹਲੇ ਵੱਲੋਂ ਇੱਕ ਗੱਭਰੂ ਨੂੰ ਕੋਹ-ਕੋਹ ਕੇ ਕਤਲ ਕਰਦਿਆਂ ਤੇ ਫਿਰ ਉੱਥੇ ਨਾਲ ਵਗਦੀ ਨਹਿਰ ਵਿੱਚ ਰੋੜਦਿਆਂ ਵੀ ਵੇਖਿਆ ਸੀ ਉਹਨੂੰ। ਪਰਿਵਾਰ ਦੇ ਮੈਂਬਰ ਚੰਗੀ ਤਰ੍ਹਾਂ ਜਾਣਦੇ ਸਨ ਕਿ ਸਰਕਾਰੀ ਦਰਬਾਰੇ ਜਾਂ ਫਿਰ ਕਿਸੇ ਥਾਣੇ ਕਚਹਿਰੀ ਵਿੱਚ ਪੂਹਲੇ ਵਿਰੁੱਧ ਕੋਈ ਸ਼ਿਕਾਇਤ ਨਹੀਂ ਸੁਣਨੀ। ਪਰਿਵਾਰਕ ਮੈਂਬਰਾਂ ਨੇ ਕਾਹਲੀ ਨਾਲ ਫੈਸਲਾ ਲੈ ਲਿਆ ਕਿ ਪਰਿਵਾਰ ਦੇ ਮਰਦ ਮੈਂਬਰ ਨਾ ਜਾਣ, ਪਰ ਬੀਬੀਆਂ ਹੀ ਜਾ ਕੇ ਪੂਹਲੇ ਦੇ ਕਬਜ਼ੇ ਵਿੱਚ ਜਸਬੀਰ ਸਿੰਘ ਨੂੰ ਮਿੰਨਤ ਤਰਲਾ ਕਰਕੇ ਛੁਡਾ ਕੇ ਲਿਆਉਣ। ਸੋ ਸਭ ਤੋਂ ਪਹਿਲਾਂ ਉਸੇ ਵੇਲੇ ਜਸਬੀਰ ਸਿੰਘ ਦੀ ਪਤਨੀ ਗੁਰਮੀਤ ਕੌਰ ਪੂਹਲਾ ਪਿੰਡ ਪਹੁੰਚੀ। ਉਹ ਦੱਸਦੀ ਹੈ ਵੀ ਜਦੋਂ ਮੈਂ ਨਿਹੰਗ ਬਾਣੇ ਹੇਠਲੇ ਸ਼ੈਤਾਨ ਪੂਹਲੇ ਦੇ ਕੋਲ ਜਾ ਕੇ ਆਪਣੇ ਪਤੀ ਦੀ ਜਾਨ ਦੀ ਭੀਖ ਮੰਗੀ, ਉਹ ਅੱਗੋਂ ਆਪਣੀ ਹਾਕਮੀ ਹੈਂਕੜ ਵਿੱਚ ਗਾਲਾਂ ਕੱਢਣ ਲੱਗ ਪਿਆ। ਉਹ ਉਸਦੇ ਮਾਂ-ਪਿਓ ਨੂੰ ਵੀ ਬੁਲਾਉਣ ਲਈ ਕਹਿੰਦੇ ਆਖ ਰਿਹਾ ਸੀ ਵੀ ਉਹਨਾਂ ਨੂੰ ਵੀ ਮੈਂ ਇੱਥੇ ਹੀ ਲਿਆ ਕੇ ਸਾਰਿਆਂ ਸਾਹਮਣੇ ਨੰਗਾ ਕਰਨਾ।
ਆਖਰ ਕਾਫੀ ਮਿੰਨਤਾਂ ਤਰਲੇ ਕਰਨ ਤੋਂ ਬਾਅਦ ਉਹ ਜਸਬੀਰ ਸਿੰਘ ਨੂੰ ਇਸ ਸ਼ਰਤ ਤੇ ਛੱਡਣ ਲਈ ਤਿਆਰ ਹੋਇਆ ਕਿ ਜੱਸੇ ਦਾ ਪਰਿਵਾਰ 2 ਲੱਖ ਰੁਪਏ ਲਿਆ ਕੇ ਦੇਵੇ, ਮੈਂ ਉਸ ਨੂੰ ਛੱਡ ਦਿਆਂਗਾ। ਗੁਰਮੀਤ ਕੌਰ ਨੇ ਬੌੜੀ ਪਾਈ ਵੀ ਅਸੀਂ ਇੰਨੇ ਪੈਸੇ ਦਾ ਇੰਤਜ਼ਾਮ ਨਹੀਂ ਕਰ ਸਕਦੇ, ਤਾਂ ਗੁਰਮੀਤ ਕੌਰ ਨੂੰ ਧਮਕਾਉਣ ਤੇ ਡਰਾਉਣ ਲਈ ਪੂਹਲਾ ਉਸ ਨੂੰ ਉਸ ਦੇ ਪਤੀ ਦੇ ਕੋਲ ਖੁਦ ਲੈ ਕੇ ਗਿਆ। ਗੁਰਮੀਤ ਕੌਰ ਉਸ ਦ੍ਰਿਸ਼ ਨੂੰ ਯਾਦ ਕਰਕੇ ਭਾਵੁਕ ਹੋ ਜਾਂਦੀ ਹੈ। ਉਹ ਦੱਸਦੀ ਹੈ ਕਿ ਪੌੜੀਆਂ ਦੇ ਹੇਠ ਥੋੜ੍ਹੀ ਜਿਹੀ ਥਾਂ ਵਿੱਚ ਢੱਠੇ ਮੰਜੇ ਤੇ ਜਸਬੀਰ ਸਿੰਘ ਨੂੰ ਲਟਾਇਆ ਹੋਇਆ ਸੀ। ਉਸ ਦੀ ਇੱਕ ਬਾਂਹ ਤੇ ਇੱਕ ਲੱਤ ਤੋੜੀ ਹੋਈ ਸੀ। ਗੁਰਮੀਤ ਕੌਰ ਨੂੰ ਜਸਬੀਰ ਸਿੰਘ ਨੇ ਇੰਨਾ ਹੀ ਕਿਹਾ ਵੀ ਕਿਸੇ ਵੀ ਤਰ੍ਹਾਂ ਮਿੰਨਤਾਂ ਤਰਲਾ ਕਰਕੇ ਮੈਨੂੰ ਛੁਡਾ ਲਿਆਓ। ਉਸ ਤੋਂ ਬਾਅਦ ਪੂਹਲਾ ਤੇ ਉਹਦੇ ਬਦਮਾਸ਼ਾਂ ਦੇ ਰੰਗ ਢੰਗ ਵੇਖ ਕੇ ਜਸਬੀਰ ਸਿੰਘ ਨੇ ਆਪਣੀ ਪਤਨੀ ਨੂੰ ਛੇਤੀ ਉੱਥੋਂ ਚਲੀ ਜਾਣ ਲਈ ਵੀ ਕਿਹਾ। ਉਸ ਨੂੰ ਖਦਸ਼ਾ ਸੀ ਵੀ ਪੂਹਲਾ ਉਸ ਦੀ ਪਤਨੀ ਦੀ ਵੀ ਬੇਇੱਜ਼ਤੀ ਕਰ ਸਕਦਾ ਹੈ। ਇਸ ਪਿੱਛੋਂ ਆਪਣੇ ਪਤੀ ਨਾਲ ਥੋੜ੍ਹੀ ਗੱਲਬਾਤ ਤੋਂ ਬਾਅਦ ਗੁਰਮੀਤ ਕੌਰ ਵਾਪਸ ਘਰ ਪਰਤ ਆਈ। ਇਹ ਗੁਰਮੀਤ ਕੌਰ ਦੀ ਆਪਣੇ ਪਤੀ ਨਾਲ ਆਖਰੀ ਮੁਲਾਕਾਤ ਸੀ ਕਹਿੰਦੇ। ਗੁਰਮੀਤ ਕੌਰ ਰੋਜ਼ਾਨਾ ਹੀ ਪੂਹਲੇ ਦੇ ਕੋਲ ਆਪਣੇ ਪਤੀ ਨੂੰ ਛਡਾਉਣ ਲਈ ਜਾਂਦੀ ਰਹੀ। ਅੱਗੋਂ ਪੂਹਲਾ ਪੈਸੇ ਦੀ ਮੰਗ ਕਰਦਾ ਰਿਹਾ। ਗੁਰਮੀਤ ਕੌਰ ਇੰਨੇ ਪੈਸੇ ਦੇਣੋਂ ਬੇਵਸੀ ਪ੍ਰਗਟ ਕਰਦੀ ਤਾਂ ਪੂਹਲਾ ਅੱਗੋਂ ਭੁਸਰੇ ਸਾਨ੍ਹ ਵਾਂਗ ਫੁੰਕਾਰੇ ਮਾਰਦਾ। ਇਸੇ ਤਰ੍ਹਾਂ 6 ਮਹੀਨੇ ਲੰਘ ਗਏ। ਜਸਵੀਰ ਸਿੰਘ ਦੀ ਪਤਨੀ ਤੇ ਹੋਰ ਪਰਿਵਾਰਕ ਮੈਂਬਰਾਂ ਨੂੰ ਆਸ ਸੀ ਕਿ ਜਸਵੀਰ ਸਿੰਘ ਜੱਸਾ ਪੂਹਲੇ ਦੀ ਹਿਰਾਸਤ ਵਿੱਚ ਜਿਉਂਦਾ ਹੈ, ਪਰ ਸਾਡੇ ਵੱਲੋਂ ਕੀਤੀ ਗਈ ਖੋਜ ਪੜਤਾਲ ਦੇ ਸੰਕੇਤ ਮਿਲਦਾ ਹੈ ਕਿ ਪੂਹਲੇ ਨੇ ਜਸਬੀਰ ਸਿੰਘ ਨੂੰ ਉਸ ਦੀ ਪਤਨੀ ਨਾਲ ਮਿਲਾਉਣ ਤੋਂ ਥੋੜ੍ਹਾ ਚਿਰ ਬਾਅਦ ਹੀ ਬੜੇ ਵਹਿਸ਼ੀ ਤਰੀਕੇ ਨਾਲ ਕੋਹ-ਕੋਹ ਕੇ ਕਤਲ ਕਰ ਦਿੱਤਾ ਸੀ। ਪੂਹਲੇ ਦਾ ਇੱਕ ਸਭ ਤੋਂ ਪੁਰਾਣਾ ਸਾਥੀ ਜੋ ਹੁਣ ਪੂਹਲੇ ਵਿਰੋਧੀ ਲੋਕ ਲਹਿਰ ਵਿੱਚ ਸ਼ਾਮਲ ਹੋ ਚੁੱਕਾ ਹੈ, ਉਹ ਦੱਸਦਾ ਹੈ ਵੀ ਪੂਹਲਾ ਪਹਿਲਾਂ ਸ਼ਰਾਬ ਦੇ ਨਸ਼ੇ ਵਿੱਚ ਜ਼ਖਮੀ ਜਸਬੀਰ ਸਿੰਘ ਦੇ ਉੱਪਰੋਂ ਦੀ ਮੋਟਰਸਾਈਕਲ ਲੰਘਾਉਂਦਾ ਰਿਹਾ ਸੀ। ਫਿਰ ਉਸਨੇ ਚੀਕਾਂ ਮਾਰਦੇ ਜਸਬੀਰ ਸਿੰਘ ਨੂੰ ਕੋਹ-ਕੋਹ ਕੇ ਕਤਲ ਕੀਤਾ ਤੇ ਉਸਦੇ ਟੋਟੇ-ਟੋਟੇ ਕਰ ਦਿੱਤੇ ਉਹਨੇ। ਇੰਨਾ ਹੀ ਦਿਨਾਂ ਵਿੱਚ ਪੂਹਲੇ ਦੇ ਇੱਕ ਸਾਥੀ ਨੇ ਪੂਹਲੇ ਨੂੰ ਮਨੁੱਖੀ ਸਰੀਰ ਦੇ ਟੋਟੇ ਇੱਕ ਡਰਮ ਵਿੱਚ ਰਿੰਨ੍ਹਦੇ ਵੇਖਿਆ ਸੀ। ਸ਼ਾਇਦ ਉਹ ਟੋਟੇ ਜਸਬੀਰ ਸਿੰਘ ਦੇ ਸਰੀਰ ਦੇ ਹੀ ਹੋਣ, ਪਰ ਹੋਰ ਕਈ ਮੌਕੇ ਦੇ ਗਵਾਹਾਂ ਮੁਤਾਬਕ ਜਸਬੀਰ ਸਿੰਘ ਦੇ ਸਰੀਰ ਦੇ ਟੋਟੇ ਸ੍ਰੀ ਹਰਗੋਬਿੰਦਪੁਰ ਨੇੜਿਓਂ ਲੰਘਦੇ ਬਿਆਸ ਦਰਿਆ ਵਿੱਚ ਰੋੜ੍ਹੇ ਗਏ ਸਨ। ਉਹ ਰਿੰਨ੍ਹਿਆ ਗਿਆ ਮਲਜ਼ੂਮ ਕੌਣ ਸੀ, ਇਸ ਦੀ ਵੀ ਪੜਤਾਲ ਹੋਣੀ ਚਾਹੀਦੀ ਹੈ। ਜਸਬੀਰ ਸਿੰਘ ਨੂੰ ਇੰਨੀ ਹੈਵਾਨੀਅਤ ਭਰੇ ਢੰਗ ਨਾਲ ਖਤਮ ਕਰ ਦੇਣ ਤੋਂ ਬਾਅਦ ਵੀ ਪੂਹਲਾ ਬੜੀ ਬੇਸ਼ਰਮੀ ਤੇ ਢੀਠਤਾਈ ਨਾਲ ਜਸਬੀਰ ਸਿੰਘ ਦੀ ਰਿਹਾਈ ਲਈ ਉਸ ਦੀ ਪਤਨੀ ਤੋਂ ਪੈਸੇ ਮੰਗਦਾ ਰਿਹਾ। ਜਦੋਂ ਵੀ ਉਹ ਆਪਣੇ ਪਤੀ ਦੀ ਰਿਹਾਈ ਲਈ ਉਸ ਦੇ ਕੋਲ ਆਉਂਦੀ, ਉਹ ਕਹਿੰਦਾ ਵੀ 2 ਲੱਖ ਰੁਪਇਆ ਲਿਆ, ਛੱਡ ਦਿੰਦੇ ਆ ਤੇਰੇ ਘਰ ਵਾਲੇ ਨੂੰ। ਗੁਰਮੀਤ ਕੌਰ ਵਾਸਤੇ ਪਾਉਂਦੇ ਕਿ ਇੰਨੇ ਪੈਸਿਆਂ ਦਾ ਪ੍ਰਬੰਧ ਮੈਂ ਨਹੀਂ ਕਰ ਸਕਦੀ। ਅੱਗੋਂ ਪੂਹਲਾ ਢਠਿਆਈ ਨਾਲ ਕਹਿੰਦਾ ਵੀ ਜੇ ਪੈਸੇ ਨਹੀਂ ਦੇ ਸਕਦੀ ਫਿਰ ਮੈਂ ਬੰਦਾ ਨਹੀਂ ਦੇ ਸਕਦਾ। ਨਿਰਾਸ਼ ਹੋ ਕੇ ਵਾਪਸ ਮੁੜਨ ਲੱਗਿਆ ਗੁਰਮੀਤ ਕੌਰ ਜਦੋਂ ਪੂਹਲੇ ਨੂੰ ਆਪਣੇ ਪਤੀ ਨਾਲ ਮਿਲਾ ਦੇਣ ਦਾ ਤਰਲਾ ਪਾਉਂਦੀ ਤਾਂ ਉਹ ਅੱਗੋਂ ਕਹਿੰਦਾ ਕਿ ਉਹਨੂੰ ਬੱਸੇ ਚੜ੍ਹਾ ਕੇ ਇੱਥੋਂ ਭੇਜਤਾ ਸੀ। ਜਦੋਂ ਉਹ ਅੱਗੋਂ ਦੂਸਰੀ ਥਾਂ ਤੇ ਵੀ ਜਾ ਕੇ ਮਿਲ ਲੈਣ ਦਾ ਇਰਾਦਾ ਪ੍ਰਗਟ ਕਰਦੀ ਤਾਂ ਪੂਹਲਾ ਕਹਿ ਦਿੰਦਾ ਵੀ ਉਸ ਨੂੰ ਹਜ਼ੂਰ ਸਾਹਿਬ ਭੇਜਿਆ ਹੋਇਆ ਹੈ। ਇਹ ਸਿਲਸਿਲਾ 6 ਮਹੀਨੇ ਇਸੇ ਤਰ੍ਹਾਂ ਚੱਲਦਾ ਰਿਹਾ। ਹੁਣ ਜਸਬੀਰ ਸਿੰਘ ਦੀ ਭੈਣ ਨਿਰਮਲਜੀਤ ਕੌਰ ਨੇ ਵਿਚਾਰ ਕੀਤੀ ਕਿ ਪੈਸੇ ਲਏ ਬਿਨਾਂ ਪੂਹਲੇ ਨੇ ਜਸਬੀਰ ਸਿੰਘ ਨੂੰ ਛੱਡਣਾ ਨਹੀਂ, ਸੋ ਕਿਤੋਂ ਪੈਸਿਆਂ ਦਾ ਪ੍ਰਬੰਧ ਕੀਤਾ ਜਾਵੇ। ਆਪਣੇ ਵੀਰ ਨੂੰ ਵਾਪਸ ਲਿਆਉਣ ਲਈ ਭੈਣ ਨਿਰਮਲਜੀਤ ਕੌਰ ਨੇ ਇੱਧਰੋਂ ਉੱਧਰੋਂ ਫੜ ਕੇ 15,000 ਰੁਪਏ ਇਕੱਠੇ ਕੀਤੇ। ਸੰਨ 2002 ਦੀ ਲੋਹੜੀ ਵਾਲੇ ਦਿਨ ਨਿਰਮਲਜੀਤ ਕੌਰ 15,000 ਰੁਪਏ ਲੈ ਕੇ ਬਾਬਾ ਬਕਾਲਾ ਪੂਹਲੇ ਦੇ ਹੈੱਡਕੁਆਰਟਰ ਪਹੁੰਚੀ।
ਪੂਹਲਾ ਉਦੋਂ ਕਿਤੇ ਜਾਣ ਲਈ ਤਿਆਰ ਬੈਠਾ ਸੀ। ਨਿਰਮਲਜੀਤ ਕੌਰ ਨੇ ਜਾਂਦਿਆਂ ਹੀ 15,000 ਰੁਪਏ ਪੂਹਲੇ ਨੂੰ ਫੜਾ ਦਿੱਤੇ ਤੇ ਆਪਣੇ ਭਰਾ ਨੂੰ ਛੱਡ ਦੇਣ ਦਾ ਵਾਸਤਾ ਪਾਇਆ। ਪੂਹਲੇ ਨੇ ਬੜੀ ਬੇਸ਼ਰਮੀ ਨਾਲ 15,000 ਰੁਪਏ ਫੜ ਲਏ, ਅੰਦਾਜ਼ੇ ਨਾਲ ਅੱਧੇ ਵੱਖ ਕਰਕੇ ਆਪਣੀ ਜੇਬ ਵਿੱਚ ਪਾ ਲਏ। ਫਿਰ ਨਿਹੰਗ ਬਾਣੇ ਹੇਠਲੇ ਆਪਣੇ ਕੁਝ ਗੁੰਡਿਆਂ ਨੂੰ ਬਾਕੀ ਦੇ ਪੈਸੇ ਫੜਾ ਕੇ ਕਹਿੰਦਾ ਵੀ ਆਹ ਲਓ, ਘੁਮਾਣੀ ਅਖੰਡ ਪਾਠ ਕਰਵਾ ਦਿਓ। ਐਨਾ ਕਹਿ ਕੇ ਪੂਹਲਾ ਗੱਡੀ 'ਚ ਬੈਠ ਗਿਆ। ਦੌਰ ਭੌਰ ਹੋਈ ਨਿਰਮਲਜੀਤ ਕੌਰ ਨੇ ਅੱਗੇ ਹੋ ਕੇ ਆਪਣੇ ਭਰਾ ਦੀ ਰਿਹਾਈ ਦਾ ਵਾਸਤਾ ਪਾਇਆ। ਪੂਹਲਾ ਕਹਿਣ ਲੱਗਾ ਵੀ ਅੱਧਾ ਘੰਟਾ ਖਲੋ, ਮੈਂ ਆਇਆ। ਨਿਰਮਲਜੀਤ ਕੌਰ ਦੱਸਦੀ ਹੈ ਵੀ ਮੈਂ ਸੋਚਿਆ ਕਿ ਸ਼ਾਇਦ ਮੇਰੇ ਵੀਰ ਨੂੰ ਇਸ ਨੇ ਕਿਤੇ ਦੂਰ ਕੈਦ ਕਰਕੇ ਰੱਖਿਆ ਹੋਇਆ ਤੇ ਉਸ ਨੂੰ ਲੈਣ ਚੱਲਿਆ ਏ, ਇਸ ਲਈ ਮੈਂ ਉੱਥੇ ਬੈਠ ਗਈ। ਪਰ ਅੱਧੇ ਘੰਟੇ ਦੀ ਬਜਾਏ ਕਈ ਘੰਟੇ ਗੁਜ਼ਰ ਗਏ, ਪੂਹਲਾ ਵਾਪਸ ਨਾ ਮੁੜਿਆ। ਉੱਥੇ ਬੈਠੀਆਂ ਕੁਝ ਔਰਤਾਂ ਨੇ ਨਿਰਮਲਜੀਤ ਕੌਰ ਨੂੰ ਬੜੇ ਭੇਤ ਭਰੇ ਢੰਗ ਨਾਲ ਕਿਹਾ ਵੀ ਤੂੰ ਇੱਥੇ ਬੈਠੀ ਕੀ ਕਰਦੀ ਆਂ, ਜਾ ਆਪਣੇ ਘਰ ਨੂੰ। ਪਰ ਨਿਰਮਲਜੀਤ ਕੌਰ ਉੱਥੇ ਬੈਠੀ ਰਹੀ। ਸੂਰਜ ਡੁੱਬ ਜਾਣ ਤੇ ਵੀ ਜਦੋਂ ਪੂਹਲਾ ਵਾਪਸ ਨਾ ਮੁੜਿਆ ਤਾਂ ਵੀ ਨਿਰਮਲਜੀਤ ਕੌਰ ਉੱਥੇ ਹੀ ਬੈਠੀ ਰਹੀ। ਸਾਰੀ ਰਾਤ ਵੀ ਉਸਨੇ ਉਡੀਕ ਕਰਦਿਆਂ ਉੱਥੇ ਹੀ ਲੰਘਾ ਦਿੱਤੀ। ਪਰ ਜਦੋਂ ਅਗਲੇ ਦਿਨ ਦਾ ਸੂਰਜ ਵੀ ਚੜ੍ਹ ਆਇਆ ਤਾਂ ਨਿਰਮਲਜੀਤ ਕੌਰ ਨਿਰਾਸ਼ ਹੋ ਕੇ ਵਾਪਸ ਘਰ ਪਰਤ ਆਈ। ਉਸ ਤੋਂ ਬਾਅਦ ਪੂਹਲੇ ਵੱਲੋਂ ਕਬਜ਼ੇ ਵਿੱਚ ਕੀਤੇ ਵੱਖ-ਵੱਖ ਇਤਿਹਾਸਕ ਗੁਰਦੁਆਰਿਆਂ ਵਿੱਚ ਪੂਹਲੇ ਕੋਲ ਮਿੰਨਤਾਂ ਤਰਲੇ ਕਰਨ ਜਸਬੀਰ ਸਿੰਘ ਦੀ ਭੈਣ ਨਿਰਮਲਜੀਤ ਕੌਰ ਲਗਾਤਾਰ ਜਾਂਦੀ ਰਹੀ, ਪਰ ਪੂਹਲਾ ਉਸ ਨੂੰ ਨਾ ਮਿਲਿਆ। ਜਸਬੀਰ ਸਿੰਘ ਦੀ ਪਤਨੀ ਗੁਰਮੀਤ ਕੌਰ ਆਪਣੇ ਨਿੱਕੇ-ਨਿੱਕੇ ਬੱਚਿਆਂ ਨੂੰ ਨਾਲ ਲੈ ਕੇ ਪੂਹਲੇ ਦੇ ਕੋਲ ਗਈ ਤੇ ਬੱਚਿਆਂ ਦਾ ਵਾਸਤਾ ਪਾ ਕੇ ਆਪਣੇ ਪਤੀ ਨੂੰ ਛੱਡ ਦੇਣ ਦੀਆਂ ਬੌੜੀਆਂ ਪਾਉਂਦੀ ਰਹੀ ਉਹ। ਪਰ ਢੀਠਤਾਈ ਨਾਲ ਪੂਹਲਾ ਅੱਗੋਂ ਫੇਰ ਪੈਸਿਆਂ ਦੀ ਮੰਗ ਕਰਦਾ ਰਿਹਾ। ਜਦੋਂ ਗੁਰਮੀਤ ਕੌਰ ਨੇ ਆਪਣੀ ਨਨਾਣ ਵੱਲੋਂ 15,000 ਰੁਪਏ ਦੇਣ ਦਾ ਚੇਤਾ ਕਰਵਾਇਆ ਤਾਂ ਪੂਹਲਾ ਭੜਕ ਉੱਠਿਆ। ਕਹਿਣ ਲੱਗਾ ਵੀ ਓਨੇ ਕੁ ਪੈਸਿਆਂ ਨਾਲ ਕੀ ਬਣਦਾ ਹੈ, ਤੈਨੂੰ 2 ਲੱਖ ਰੁਪਏ ਆਖਿਆ ਸੀ। ਫੇਰ ਉਹ ਕੁਝ ਸੋਚ ਕੇ ਕਹਿਣ ਲੱਗਾ ਵੀ ਚੱਲ ਐਂ ਕਰ, 1,35,000 ਰੁਪਇਆ ਲੈ ਗਿਆ। ਬੌੜੀਆਂ ਪਾ ਪਾ ਕੇ ਅਖੀਰ ਨਿਰਾਸ਼ ਗੁਰਮੀਤ ਕੌਰ ਫੇਰ ਵਾਪਸ ਪਰਤ ਆਈ। ਇੰਨਾ ਸਮਾਂ ਲੰਘ ਜਾਣ ਦੇ ਬਾਵਜੂਦ ਪਰਿਵਾਰ ਦੇ ਮੈਂਬਰਾਂ ਦੇ ਦਿਲ ਵਿੱਚ ਇੱਕ ਉਮੀਦ ਟਿਮਟਿਮਾਉਂਦੀ ਹੀ ਰਹੀ ਕਿ ਜਸਬੀਰ ਸਿੰਘ ਪੂਹਲੇ ਦੀ ਹਿਰਾਸਤ ਵਿੱਚ ਜਿਉਂਦਾ ਹੈ ਤੇ ਇੱਕ ਦਿਨ ਪੂਹਲਾ ਤਰਸ ਖਾ ਕੇ ਉਸ ਨੂੰ ਛੱਡ ਹੀ ਦੇਵੇਗਾ। ਫਿਰ ਇੱਕ ਦਿਨ ਪੂਹਲੇ ਕੋਲ ਮਿੰਨਤਾਂ ਤਰਲਾ ਕਰਨ ਪਹੁੰਚੀ ਉਸ ਦੀ ਪਤਨੀ ਨੂੰ ਪੂਹਲੇ ਦੀ ਗੈਰ ਹਾਜ਼ਰੀ ਵਿੱਚ ਕਿਸੇ ਨੇ ਦੱਸ ਦਿੱਤਾ ਕਿ ਜਸਬੀਰ ਸਿੰਘ ਜਿਉਂਦਾ ਨਹੀਂ ਹੈਗਾ। ਬਦਹਵਾਸ ਹੋ ਕੇ ਗੁਰਮੀਤ ਕੌਰ ਵਾਪਸ ਪਰਤ ਆਈ। ਪੂਹਲੇ ਨਾਂ ਦੇ ਇਸ ਬਦਮਾਸ਼ ਵਿਰੁੱਧ ਸਰਕਾਰੇ ਦਰਬਾਰੇ ਪੁਕਾਰ ਕਰਨ ਦਾ ਕੋਈ ਫਾਇਦਾ ਪਰਿਵਾਰ ਨੂੰ ਨਹੀਂ ਦਿਸਿਆ। ਪਰਿਵਾਰ ਦੇ ਮੈਂਬਰ ਦੱਸਦੇ ਨੇ ਕਿ ਸੰਨ 2003 ਵਿੱਚ ਜਦੋਂ ਪੂਹਲੇ ਦੇ ਖਿਲਾਫ ਲੋਕ ਲਹਿਰ ਉੱਠ ਖਲੋਤੀ ਤਾਂ ਉਹਨਾਂ ਨੇ ਵੀ ਇਨਸਾਫ ਹਾਸਲ ਕਰਨ ਲਈ ਕਰਨਲ GS Sandhu ਅਤੇ ਕੈਪਟਨ ਸੁਖਦੇਵ ਸਿੰਘ ਹੋਰਾਂ ਨਾਲ ਸੰਪਰਕ ਕੀਤਾ। ਉਹਨਾਂ ਦੀ ਮਦਦ ਨਾਲ ਪਰਿਵਾਰ ਵੱਲੋਂ ਭਿੱਖੀਵਿੰਡ ਥਾਣੇ ਵਿੱਚ FIR ਦਰਜ ਕਰਵਾਈ ਗਈ। FIR ਦਰਜ ਹੋਣ ਤੋਂ ਬਾਅਦ ਵੀ ਜਦੋਂ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਕਰਨਲ GS Sandhu ਨੇ DIG ਨੂੰ ਮਿਲ ਕੇ ਕਾਰਵਾਈ ਅੱਗੇ ਤੋਰੀ। ਫਿਰ ਵੀ ਪੁਲਿਸ ਦੀ ਇਸ ਕੇਸ ਵਿੱਚ ਪੈਰਵਾਈ ਢਿੱਲੀ ਹੋਣ ਕਾਰਨ ਹਾਈ ਕੋਰਟ ਵਿੱਚੋਂ ਇਸ ਕੇਸ ਅੰਦਰੋਂ ਪੂਹਲੇ ਦੀ ਜ਼ਮਾਨਤ ਹੋ ਗਈ। ਸੋ ਦੋਸਤੋ, ਇਹ ਸੀ ਉਹ ਰਾਖਸ਼ ਜਿਹਨੂੰ ਕਿ ਪੂਹਲਾ ਕਿਹਾ ਜਾਂਦਾ ਸੀ। ਇਹ ਬੰਦਾ ਨਹੀਂ ਸੀਗਾ, ਬੰਦੇ ਦੀ ਜੂਨ ਵਿੱਚ ਇੱਕ ਤਰ੍ਹਾਂ ਦਾ ਰਾਖਸ਼ ਸੀਗਾ। ਸੋ ਐਸੇ ਤਰ੍ਹਾਂ ਦੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਫੇਰ ਮਿਲਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।